ਹੱਥ ਜੋੜ ਕੇ ਦਿਖੜੇ ਹਾਂ ਸੁਵਾਲੀ ਹੱਥ ਜੋੜ ਕੇ ਦਾਤਾ ਤੋਰੇ ਚਰਨਾਚਿਆਂ ਬੰਦਗੀ ਦੀ ਦਾਤ ਚੋਲੀ ਪਾ ਦਿਓ ਰੱਖਿਓ ਨਿਮਾਨਿਆਂ ਦਾ ਮਾਨ ਬੰਦਗੀ ਦੀ ਦਾਤ ਚੋਲੀ ਪਾ ਦਿਓ ਰੱਖਿਓ ਨਿਮਾਨਿਆਂ ਦਾ ਮਾਨ ਆਣ ਬੰਦਗੀ ਦੀ ਦਾਤ ਚੋਲੀ ਪਾ ਦਿਓ ਰੱਖਿਓ ਨਿਮਾਨਿਆ ਦਾਮ ਆਣ ਬੰਦਗੀ ਦੀ ਦਾਤ ਚੋਲੀ ਪਾ ਦਿਓ ਰੱਖਿਓ ਨਿਮਾਨਿਆ ਦਾਮ ਮਨੁ ਖਾ ਦੇਤਾ ਦਾਤ ਆ ਕਰੀਏ ਕਿਵੇਂ ਧੰਨਵਾਦ ਜੀ ਆਪਣੇ ਤੋਂ ਦੂਰ ਸਾਨੂੰ ਕਰੀਨਾ ਹਰ ਵੇਲੇ ਹੋ ਫਰਿਆਦ ਜੀ ਜਨਮ ਮਨ ਖਾਦ ਤਾ ਦਾ ਦਿਆ ਕਰੀਏ ਕਿਵੇਂ ਧੰਨਵਾਦ ਜੀ ਆਪਣੇ ਤੋਂ ਦੂਰ ਸਾਨੂੰ ਕਰੀਨਾ ਹਰ ਵੇਲੇ ਹੋ ਫਰਿਆਦ ਜੀ ਬੇਰਤੀ ਕਬੂਲੋ ਸੱਚੇ ਬਾਦਸ਼ਾਹ ਬੇਰਤੀ ਕਬੂਲੋ ਸੱਚੇ ਬਾਦਸ਼ਾਹ ਜਾਨੀ ਜਾਨ ਬੰਦਗੀ ਦੀ ਦਾਤ ਛੋਲੀ ਪਾ ਦੇਓ ਰੱਖੇ ਨਿਮਾਨਿਆਂ ਦਾ ਮਾਨ ਬੰਦਗੀ ਦੀ ਦਾਤ ਛੋਲੀ ਪਾ ਦੇਓ ਰੱਖੇ ਨਿਮਾਨਿਆਂ ਦਾ ਮਾਨ ਪਲਾਵੇ ਵਿੱਚ ਆਣ ਕੇ ਜੀ ਭੁੱਲ ਗਿਆ ਅਸੀਂ ਤੇਰੇ ਨਾਮ ਨੂੰ ਮਨ ਸਦਾ ਪਾਪਾਂ ਵੱਲ ਦੌੜਦਾ ਕਸ ਦੇ ਓਏ ਸਦੀ ਲਗਾਮ ਨੂੰ ਮਾਇਆ ਦੇ ਪਲਾਵੇ ਵਿੱਚ ਆਣ ਕੇ ਜੀ ਭੁੱਲ ਗਿਆ ਅਸੀਂ ਤੇਰੇ ਨਾਮ ਨੂੰ ਮਨਸ ਦਾ ਪਾਪਾਂ ਵੱਲ ਦੌੜਦਾ ਕਸ ਦੇ ਓ ਇਸ ਦੀ ਲਗਾਮ ਨੂੰ ਮਰਨੀ ਮਾਇਉਂ ਚੀ ਮਤ ਬਖਸ਼ੋ ਮਰਨੀ ਮਾਇਉਂ ਚੀ ਮਤ ਬਖਸ਼ੋ ਬੰਦਗੀ ਦੀ ਦਾਤ ਛੋਲੀ ਪਾ ਦਿਓ ਰਖਿਆ ਨਿਮਾਨਿਆ ਦਮਾਨ ਬੰਦਗੀ ਦੀ ਦਾਤ ਛੋਲੀ ਪਾ ਦਿਓ ਰਖਿਆ ਨਿਮਾਨਿਆ ਦਮਾਨ ਗਾਨਾ ਕੋਈ ਦਿਸੇ ਨਾ ਜਦੋਂ ਮੈਂ ਵੇਲੇ ਹੱਥ ਜੋੜੀਏ ਤੇਰੇ ਥਾਣੇ ਵਿੱਚ ਸੱਚੇ ਪਾਤਸ਼ਾਹ ਭੜਾ ਸਰਬਤ ਵਾਲਾ ਲੋੜੀਏ ਤੇਪ ਕੰਨਾ ਕੋਈ ਦਿਸੇ ਨਾ ਜਿੱਦੋਂ ਮੈਂ ਤੇ ਹੱਥ ਜੋੜੀਏ ਤੇਰੇ ਭਾਣੇ ਵਿੱਚ ਸੱਚੇ ਪਾਤਸ਼ਾਹ ਭਲਾ ਸਰਬਤ ਵਾਲਾ ਲੋੜੀਏ ਤੇਰੀ ਕਲਾ ਦੇ ਵਿੱਚ ਰੱਖਣਾ ਬੰਦਗੀ ਦੀ ਦਾਤ ਝੋਲੀ ਪਾ ਦੇਓ ਰੱਖਿਓ ਨਿਮਾਨਿਆਂ ਦਾ ਮਾਨ ਬੰਦਗੀ ਦੀ ਦਾਤ ਝੋਲੀ ਪਾ ਦੇਓ ਰੱਖਿਓ ਨਿਮਾਨਿਆਂ ਦਾ ਮਾਨ ਆਂਦੀ ਲਾਜ ਰਖਣੀ ब कला समर जी नूर बेनती गुज़ारी सर्ब कला समर जी नूर बुरी बेनती गुज़ार रखो साडे सिर उते हथ जी ते आसर ਬੰਗੀ ਦੀ ਦਾਤ ਝੋਲੀ ਪਾ ਦੇਓ ਰੱਖਿਓ ਨਿਮਾਨਿਆਂ ਦਾ ਮਾਣ ਬੰਦਗੀ ਦੀ ਦਾਤ ਝੋਲੀ ਪਾ ਦੇਓ ਰੱਖਿਓ ਨਿਮਾਨਿਆਂ ਦਾ ਮਾਣ ਜੀ ਰੱਖਿਓ ਨਿਮਾਨਿਆਂ ਦਾ ਮਾਣ